ਕੋਈ ਕਰਦਾ ਦੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ।
ਨਿੱਕੀ ਜਿਹੀ ਬੱਚੀ ਨੇ ਹੀ ਧੱਕੇ ਮਾਰ ਕੱਢੀ ਘਰ ਦੇ ਵਿੱਚੋਂ ਗਰੀਬੀ। ਤੇ ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਸੋਸ਼ਲ ਮੀਡੀਆ ਉੱਤੇ ਬੜੀ ਹੀ ਮਸ਼ਹੂਰ ਇੱਕ ਨਿੱਕੀ ਜਿਹੀ ਬੱਚੀ ਜਿਸ ਨੂੰ ਨੂਰ ਕਿਹਾ ਜਾਂਦਾ ਹੈ, ਪਰ ਇਸ ਬੱਚੀ ਨੇ ਆਪਣੇ ਘਰ ਦੇ ਹਾਲਾਤਾਂ ਨੂੰ ਬੇਹੱਦ ਠੀਕ ਕੀਤਾ ਹੈ, ਜਿੱਥੇ ਕਿ ਦੋਸਤੋ ਇਸ ਨੇ ਆਪਣੀ ਜ਼ਿੰਦਗੀ ਦੀ ਕਮਾਈ ਦੇ ਵਿੱਚੋਂ ਪਹਿਲੀ ਗੱਡੀ ਆਪਣੇ ਮਾਪਿਆਂ ਨੂੰ ਲੈ ਕੇ ਦਿੱਤੀ ਹੈ। ਜਿੱਥੇ ਕਿ ਦੋਸਤੋ ਬੇਸ਼ੱਕ ਨਿੱਕੀ ਜਿਹੀ ਬੱਚੀ ਆਪ ਗੱਡੀ ਚਲਾ ਨਹੀਂ ਸਕਦੀ, ਪਰ ਇਸ ਨੇ ਆਪਣੇ ਮਾਪਿਆਂ ਨੂੰ ਗੱਡੀ ਜੋਗਾ ਕਰ ਦਿੱਤਾ ਹੈ, ਜੋ ਕਿ ਦੋਸਤੋ ਇਸ ਬੱਚੀ ਦੀ ਕਿਸਮਤ ਬੇਹੱਦ ਚੰਗੀ ਹੋਵੇਗੀ ਤੇ ਮਾਪਿਆਂ ਦੀ ਵੀ ਨਾਲ ਕਿਸਮਤ ਚਮਕਾ ਦਿੱਤੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਜਿਵੇਂ ਕਿ ਦੋਸਤੋ ਕਿਹਾ ਜਾਂਦਾ ਹੈ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਪੱਥਰਾਂ ਨੂੰ, ਬੇਹਿੰਮਤੇ ਹੀ ਕਰਦੇ ਸ਼ਿਕਵਾ ਮੁਕੱਦਰਾਂ ਦਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ ਨਿੱਕੀ ਜਿਹੀ ਬੱਚੀ ਨੇ ਕਿਵੇਂ ਆਪਣੇ ਘਰ ਦੇ ਹਾਲਾਤਾਂ ਨੂੰ ਕੀਤਾ ਠੀਕ। ਤੇ ਉੱਥੇ ਦੋਸਤੋ ਇਸ ਬੱਚੀ ਨੇ ਆਪਣੇ ਮਾਪਿਆਂ ਨੂੰ ਇੱਕ
ਜਮਾਂ ਤੇਰੇ ਵਰਗਾ ਆ, ਕਦੇ ਸੂਰਜ ਵਾਂਗੂ।